ਜਿਹੜਾ ਮੋਰਨੀ ਲੜ ਹੈ ਨਾ, ਲੜ ਲਗਾਉਣ ਤੋਂ ਪਹਿਲਾਂ ਲੜ ਦੀ ਪਿੰਨ ਕਿਵੇਂ ਲਾਉਣੀ ਆ, ਉਹ ਚੀਜ਼ ਮੈਟਰ ਕਰਦੀ। ਹੁਣ ਮੰਨ ਲਓ ਆਹ ਪੱਗ ਪਿੰਨ ਆ, ਆਹ ਪੱਗ ਆ। ਜੇ ਤੁਸੀਂ ਪੱਗ ਤੇ ਏਦਾਂ ਪੱਗ ਪਿੰਨ ਲਗਾਤੀ, ਜਦੋਂ ਤੁਸੀਂ ਇੱਥੇ ਲੜ ਲਗਾਉਣਾ, ਇਹਨੇ ਐਂ ਹੋ ਜਾਣਾ, ਲੜ ਖਿਸਕ ਜਾਣਾ। ਪਰ ਜੇ ਆਪਾਂ ਪੱਗ ਪਿੰਨ ਨੂੰ ਪਹਿਲਾਂ ਹੀ ਏਦਾਂ ਟੇਢੀ ਲਗਾਵਾਂਗੇ, ਉਹ ਲੜ ਦੇ ਖਿੱਚ ਨਾਲ ਸਿੱਧੀ ਹੋ ਜੂਗੀ, ਪਰ ਟੇਢੀ ਨਹੀਂ ਹੋਊਗੀ। ਠੀਕ ਹੈ, ਆਪਾਂ ਕੀ ਕਰਨਾ ਵਾ, ਆਪਾਂ ਜਿੱਥੇ ਆ ਲੜ ਖਤਮ ਹੋ ਰਿਹਾ ਵਾ, ਆਹ ਵਾਲਾ ਹੋ ਰਿਹਾ ਨਾ, ਦਿਖ ਰਿਹਾ ਸਾਰਿਆਂ ਨੂੰ? ਇੱਥੇ ਆਪਾਂ ਏਦਾਂ ਪੱਗ ਪਿੰਨ ਲਾ ਦੇਣੀ, ਥੋੜੀ ਲਗਾ ਕੇ ਉਂਗਲ ਨਾਲ ਥੱਲੇ ਕਰਕੇ ਟੇਢੀ ਲਗਾ ਦਿੱਤੀ। ਹੋ ਗਿਆ, ਲਾੜਾ ਸੇਮ ਆ, ਸਾਫ਼। ਇੱਥੋਂ ਆਪਾਂ ਆਹ ਲੜ ਥੱਲੋਂ ਕੱਢਿਆ, ਠੀਕ ਹੈ, ਇਹਨੂੰ ਉੱਪਰੋਂ ਪਹਿਲਾਂ ਘੁਮਾਵਾਂਗੇ, ਘੁਮਾ ਲਿਆ ਉੱਤੋਂ, ਇੱਧਰ ਨੂੰ ਆਇਆ ਥੋੜ੍ਹਾ ਜਿਹਾ। ਫਿਰ ਆਪਾਂ ਪੱਗ ਪਿੰਨ ਤੇ ਏਦਾਂ ਘੁਮਾ ਲਾਂਗੇ, ਘੁੰਮ ਗਿਆ। ਹੁਣ ਆਪਾਂ ਉੱਪਰੋਂ ਆਹ ਪੱਲਾ ਤੇ ਆਹ ਪੱਲਾ ਇਹਨੂੰ ਫੜ ਕੇ ਆਪਾਂ ਏਦਾਂ ਪੱਗ ਖੋਲ ਦਾਂਗੇ ਲੜ ਨੂੰ, ਲੜ ਆਪਣਾ ਲੱਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਤੁਸੀਂ ਅੱਜ ਕੈਂਪ ਲਗਾ ਰਹੇ ਹੋ, ਇਹ ਬਿਲਕੁਲ ਫ੍ਰੀ ਹੈ ਜਾਂ ਕਿ ਬੱਚਿਆਂ ਤੋਂ ਕੋਈ ਪੈਸਾ ਲਿੱਤਾ ਜਾ ਰਿਹਾ ਇਹ?
ਕੋਈ ਪੈਸਾ ਨਹੀਂ, ਹਰ ਜਗ੍ਹਾ ਜਿੱਥੇ ਵੀ ਲੱਗਦਾ ਕੈਂਪ ਫ੍ਰੀ ਆਫ ਕੋਸਟ ਲੱਗਦਾ, ਕੋਈ ਭੇਟਾ ਨਹੀਂ ਹੁੰਦਾ। ਨਾ ਸਾਡੇ ਕੋਲੋਂ, ਨਾ ਅਸੀਂ ਗੁਰਦੁਆਰੇ ਤੋਂ ਲੈਂਦੇ ਹਾਂ, ਪ੍ਰਬੰਧਕ ਕਮੇਟੀ ਤੋਂ ਜਾਂ ਬੱਚਿਆਂ ਤੋਂ, ਕਿਤੋਂ ਕੋਈ ਪੈਸੇ ਨਹੀਂ ਲੈਂਦੇ। ਉਹ ਜਿਹੜਾ ਖਰਚਾ ਅਸੀਂ ਕਮੇਟੀ ਨੂੰ ਕਹੀਦਾ ਉਹ ਤੁਹਾਡਾ ਹੋਊਗਾ, ਜਾਂ ਫਿਰ ਜੇ ਕੋਈ ਸੰਸਥਾ ਵਾ ਉਹਨਾਂ ਦਾ ਹੋਊਗਾ, ਪਰ ਅਸੀਂ ਆਪਣਾ ਪਰਸਨਲੀ ਕੋਈ ਪੈਸੇ ਨਹੀਂ ਮੰਗਦੇ।
ਇਸ ਤੋਂ ਇਲਾਵਾ ਹੋਰ ਤੁਸੀਂ ਕਿੰਨੇ ਕੈਂਪ ਲਗਾ ਚੁੱਕੇ ਹੋ?
ਹੁਣ ਤੱਕ ਬਹੁਤ ਕੈਂਪ ਲਗਾ ਤੇ ਇਸ ਸਾਲ, ਇਹ ਇਸੇ ਮਹੀਨੇ ਦੇ ਵਿੱਚ, ਪਿਛਲੇ ਮਹੀਨੇ ਵੀ ਇੱਕ ਕੈਂਪ ਲਗਾਇਆ ਵਾ, ਉਹ ਤੋਂ ਪਹਿਲਾਂ ਜਨਵਰੀ 'ਚ ਵੀ ਲਗਾਇਆ ਵਾ, ਬਹੁਤ ਕੈਂਪ ਲੱਗ ਚੁੱਕੇ ਨੇ ਇਸ ਸਾਲ।
ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕੈਂਪ ਬਾਰੇ?
ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਇਸ ਪਾਸੇ ਨਾ ਸਿੱਖੀ ਲਹਿਰ ਨਾਲ ਜੁੜੋ, ਕਿਉਂਕਿ ਇਸ ਟਾਈਮ ਲੋਕੀ ਇਹ ਚੀਜ਼ ਤੋਂ ਟੁੱਟਦੇ ਬਹੁਤ ਪਏ ਆ। ਇਹ ਘਰ ਮਾਪਿਆਂ ਨੂੰ ਚਾਹੀਦਾ ਕਿ ਉਹ ਬੱਚਿਆਂ ਨੂੰ ਪੱਗ ਸਿੱਖਣ, ਗੱਤਕਾ ਸਿੱਖਣ, ਇਸ ਪਾਸੇ ਲਗਾਉਣ, ਤਾਂ ਜੋ ਬੱਚੇ ਸਿੱਖ ਮਰਿਆਦਾ ਨਾਲ ਸਿੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜੋ ਇਹ ਤੁਸੀਂ ਅੱਜ ਕੈਂਪ ਲਗਵਾ ਰਹੇ ਹੋ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਕੈਂਪ ਹੈ ਜੀ, ਇਹ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਾ ਕੈਂਪ ਹੈ, ਜਿਹਦੀ ਕਿ ਬਹੁਤ ਜ਼ਰੂਰਤ ਸੀ। ਪੱਗ ਜਿਹੜੀ ਆ ਉਹ ਸਾਡੀ ਸ਼ਾਨ ਹੈ, ਗੁਰੂਆਂ ਵੱਲੋਂ ਕੀਤੀ ਹੋਈ ਬਖਸ਼ਿਸ਼ ਹੈ। ਇਸ ਕਰਕੇ ਇਸ ਪੀੜ੍ਹੀ ਨੂੰ ਜੋੜਨ ਲਈ, ਨਵੀਂ ਪੀੜ੍ਹੀ ਜੋੜਨ ਲਈ ਇਹ ਬਹੁਤ ਜ਼ਰੂਰੀ ਹੈ ਕਿ ਸੋਹਣੀਆਂ ਸੋਹਣੀਆਂ ਪੱਗਾਂ ਬੱਚੇ ਸਿੱਖਣ, ਬੰਨ੍ਹ ਕੇ ਆਉਣ। ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚੇ ਪ੍ਰੇਰਿਤ ਹੋ ਕੇ ਇੱਧਰ ਨੂੰ ਆਉਣ।
ਇਹ ਜਿਹੜਾ ਕੈਂਪ ਹੈ, ਇਹ 19 ਤਰੀਕ ਤੱਕ ਚੱਲਣਾ। ਇਹ ਵੀਰ ਨਰਿੰਦਰ ਸਿੰਘ ਜੀ ਜਿਹੜੇ ਸਾਡੇ ਕੋਚ ਹੈ, ਮੈਂ ਵੇਖਿਆ ਬੜੀ ਚੰਗੀ ਤਰ੍ਹਾਂ ਉਹ ਬੱਚਿਆਂ ਨੂੰ ਸਮਝਾ ਰਹੇ ਆ ਤੇ 20 ਤਰੀਕ ਨੂੰ ਅਸੀਂ ਬੱਚਿਆਂ ਦੇ ਜਿਹੜੇ ਮੁਕਾਬਲੇ ਆ ਉਹ ਰੱਖਾਂਗੇ। ਉਹਦੇ ਵਿੱਚ ਫਸਟ, ਸੈਕੰਡ ਔਰ ਥਰਡ ਨੂੰ ਕੁਛ ਇਨਾਮ ਦਿੱਤਾ ਜਾਊਗਾ ਔਰ ਬਾਕੀ ਬੱਚਿਆਂ ਨੂੰ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਵੀ ਸਰਟੀਫਿਕੇਟ ਵਗੈਰਾ ਵੰਡੇ ਜਾਣਗੇ।
ਤੇ ਪ੍ਰਧਾਨ ਜੀ, ਜਿਹੜਾ ਇਹ ਕੈਂਪ ਹੈ ਬਿਲਕੁਲ ਫ੍ਰੀ ਕਰਾ ਰਹੇ ਹੋ, ਕੋਈ ਬੱਚਿਆਂ ਤੋਂ ਪੈਸੇ ਲੈ ਦਿੱਤਾ ਜਾ ਰਿਹਾ?
ਬਿਲਕੁਲ ਫ੍ਰੀ ਕਰਾ ਰਹੇ ਹਾਂ ਜੀ, ਕੋਈ ਪੈਸਾ ਨਹੀਂ ਅਸੀਂ ਲੈ ਰਹੇ। ਸਗੋਂ ਕਿ ਮਾੜਾ ਮੋਟਾ ਜਿਹੜਾ ਵੀ ਅਸੀਂ ਇਨਾਮ ਦੇਣੇ ਆ ਜਾਂ ਉਸ ਤਰ੍ਹਾਂ ਕੋਈ ਖਰਚਾ ਆਪਣੇ ਕੋਲੋਂ ਕਰ ਰਹੇ ਸੀ।
ਪ੍ਰਧਾਨ ਜੀ, ਜੋ ਇਹ ਕੈਂਪ ਹੈ ਕਿਹੜੀ ਜਗ੍ਹਾ ਤੇ ਲਗਾਇਆ ਜਾ ਰਿਹਾ ਵਾ ਤੇ ਕਿੱਥੇ ਹੈ ਜੀ ਇਹ?
ਇਹ ਜਿਹੜਾ ਕੈਂਪ ਹੈ ਜੀ, ਇਹ ਗੁਰਦੁਆਰਾ ਸਤਸੰਗਤ ਸਾਹਿਬ ਡਾਬਾ ਚੌਂਕ ਦੇ ਨੇੜੇ ਨਿਊ ਜਨਤਾ ਨਗਰ ਸ਼ਿਮਲਾਪੁਰੀ ਦਾ ਗੁਰਦੁਆਰਾ ਹੈ, ਉੱਥੇ ਇਹ ਲਗਾਇਆ ਜਾ ਰਿਹਾ। ਤੇ ਲੁਧਿਆਣਾ ਵਿਖੇ ਗਿੱਲ ਰੋਡ ਤੋਂ ਜਦੋਂ ਆਪਾਂ ਸਿੱਧੇ ਆਈਏ ਤੇ ਲੇਬਰ ਚੌਂਕ, ਲੇਬਰ ਚੌਂਕ ਦੇ ਨਾਲ ਹੀ 1 ਨੰਬਰ ਗਲੀ ਦੇ ਵਿੱਚ ਗੁਰਦੁਆਰਾ ਪੈਂਦਾ ਤੇ ਗੁਰਦੁਆਰਾ ਸਾਹਿਬ ਵੀ ਵਿਖੇ ਲਗਾਇਆ ਜਾ ਰਿਹਾ।
ਤੁਸੀਂ ਹੋਰ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਮੇਰੇ ਬੱਚਿਆਂ ਨੂੰ ਭੇਜਣਾ ਚਾਹੀਦਾ ਕਿ ਨਹੀਂ ਭੇਜਣਾ ਚਾਹੀਦਾ ਜੀ?
ਬਿਲਕੁਲ ਜੀ, ਮੈਂ ਸੰਗਤ ਨੂੰ ਇਹ ਅਪੀਲ ਕਰਦਾ, ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਿੱਥੋਂ ਤੱਕ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਖਬਰ ਜਾਣੀ, ਆਵਾਜ਼ ਜਾਣੀ ਆ, ਉਹ ਬੱਚੇ ਆਉਣ। ਅਸੀਂ ਉਹਨਾਂ ਦੀ ਕੋਈ ਮਾਇਕ ਸਹਾਇਤਾ ਉਹ ਵੀ ਕਰਾਂਗੇ। ਸਾਡੇ ਇਸ ਗੁਰਦੁਆਰੇ ਹੋਰ ਵੀ ਜਿਹੜੇ ਐਕਟੀਵਿਟੀਆਂ ਚੱਲ ਰਹੀਆਂ, ਉਹ ਜਿਹੜੀ ਹੈ ਗੱਤਕਾ ਸਿਖਾਉਣ ਦਾ ਬੱਚਿਆਂ ਨੂੰ ਉਪਰਾਲਾ ਕੀਤਾ ਜਾਂਦਾ। ਉਹ ਲਗਾਤਾਰ ਇੱਕ ਸਾਲ ਤੋਂ ਅਸੀਂ ਉਹ ਬੱਚਿਆਂ ਨੂੰ ਗੱਤਕਾ ਸਿਖਾ ਰਹੇ ਹਾਂ, ਕੀਰਤਨ ਸਿਖਾ ਰਹੇ ਹਾਂ, ਤਬਲਾ ਸਿਖਾ ਰਹੇ ਹਾਂ, ਸੰਥਿਆ ਦੇ ਜੋ ਹੈਗਾ ਉਹ ਸਿਖਾ ਰਹੇ ਹਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।